ਸਮਾਂ ਤੱਕ ਨਹੀਂ ਮਿਲਦਾ ਜੋ ਕੈਂਟਰ ਦੇ ਵਿੱਚੋਂ ਬਾਹਰ ਆਉਣ, ਤਾਂ ਦੋਹਾਂ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ।
ਇਹਨਾਂ ਦੀ ਹਾਲਾਤ ਦੇਖ ਕੇ ਫਿਰ ਮੈਂ ਐਂਬੂਲੈਂਸ ਨੂੰ ਫੋਨ ਕੀਤਾ। ਐਂਬੂਲੈਂਸ ਵਾਲਿਆਂ ਨੇ ਆ ਕੇ ਕਿਹਾ ਵੀ ਇਹ ਤਾਂ ਡੈੱਥ ਬੋਡੀਆਂ ਨੇ ਜੀ।
ਅੰਗੀਠੀ ਪਈ ਆ ਕੋਲਿਆਂ ਵਾਲੀ, ਵੀ ਇਹੀ ਜਾਪਦਾ ਵੀ ਇਹਨਾਂ ਨੂੰ ਗੈਸ ਚੜੀ ਆ। ਬਾਕੀ ਸਾਡੀ ਫੋਰੈਂਸਿਕ ਸਾਇੰਸ ਟੀਮਾਂ ਆ ਰਹੀਆਂ ਨੇ, ਉਹਨਾਂ ਨੂੰ ਚੈੱਕ ਕਰਨਗੀਆਂ, ਅੱਗੇ ਸਾਨੂੰ ਜਾਣਕਾਰੀ ਦੇਣਗੀਆਂ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਅਕਸਰ ਅਸੀਂ ਦੇਖਦੇ ਹਾਂ ਕਿ ਠੰਡ ਜਿਹੜੀ ਹੈ ਇਹਨਾਂ ਦਿਨਾਂ ਦੇ ਵਿੱਚ ਸਿਖਰਾਂ ਦੇ ਉੱਤੇ ਹੈ, ਬਹੁਤ ਜ਼ਿਆਦਾ ਠੰਡ ਪੈ ਰਹੀ ਹੈ। ਠੰਡ ਦੇ ਬਚਾਅ ਦੇ ਲਈ ਹਰ ਕੋਈ ਕੋਈ ਨਾ ਕੋਈ ਨੁਕਸਾ ਅਜਮਾਉਂਦਾ ਹੈ। ਜਿਹੜੇ ਘਰਾਂ ਦੇ ਵਿੱਚ ਹੁੰਦੇ ਨੇ ਉਹ ਤਾਂ ਘਰ ਦੇ ਵਿੱਚ ਜਾਂ ਤਾਂ ਰਜਾਈ ਦੇ ਵਿੱਚ ਬਹਿ ਜਾਂਦੇ ਨੇ ਜਾਂ ਆਰਾਮ ਕਰ ਲੈਂਦੇ ਨੇ, ਪਰ ਜਿਹੜੇ ਕੰਮਕਾਰ ਕਰਦੇ ਨੇ, ਜਿਵੇਂ ਆਪਾਂ ਕਹਿ ਲਈਏ ਖਾਸ ਕਰਕੇ ਡਰਾਈਵਰ ਵੀਰ, ਤਾਂ ਉਹਨਾਂ ਨੂੰ ਜਿੱਥੇ ਹੀ ਰਾਤ ਪੈਂਦੀ ਹੈ ਉਹਨਾਂ ਸੜਕਾਂ ਦੇ ਉੱਤੇ ਉਹ ਰੁਕ ਜਾਂਦੇ ਨੇ। ਅਜਿਹਾ ਹੀ ਮਾਮਲਾ ਮਾਛੀਵਾੜਾ ਸਾਹਿਬ ਦੇ ਨੇੜੇ ਪੈਂਦੇ ਇੱਕ ਭੱਟੀਆਂ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਇੱਕ ਰਿਫਾਈਨਡ ਆਇਲ ਦੀ ਫੈਕਟਰੀ ਹੈ, ਜਿਸ ਦੇ ਵਿੱਚ ਇੱਕ ਕੈਂਟਰ ਜਿਹੜਾ ਦੇਖ ਸਕਦੇ ਹੋ ਤੁਸੀਂ, ਟੈਂਕਰ ਲੈ ਕੇ ਡਰਾਈਵਰ ਤੇ ਕੰਡਕਟਰ ਇੱਕ ਟੈਂਕਰ ਲੈ ਕੇ ਇੱਕ ਫੈਕਟਰੀ ਦੇ ਅੰਦਰ ਪਹੁੰਚਦੇ ਨੇ ਕੁਝ ਦਿਨ ਪਹਿਲਾਂ। ਤਾਂ ਉਹ ਆਪਣੇ ਠੰਡ ਤੋਂ ਬਚਾਅ ਦੇ ਲਈ ਆਪਣੇ ਉਸੇ ਟੈਂਕਰ ਦੇ ਵਿੱਚ ਇੱਕ ਅੰਗੀਠੀ ਬਾਲ ਲੈਂਦੇ ਨੇ ਕੋਲਿਆਂ ਦੀ, ਤਾਂ ਕਿ ਉਹਨਾਂ ਨੂੰ ਠੰਡ ਹੈ ਜਿਹੜੀ ਉਹ ਨਾ ਲੱਗੇ, ਠੰਡ ਤੋਂ ਬਚਾਅ ਦੇ ਲਈ। ਤਾਂ ਜਿੱਦਾਂ ਹੀ ਉਹ ਅੱਜ ਸਵੇਰੇ ਫੈਕਟਰੀ ਦੇ ਜਿਹੜੇ ਸਿਕਿਉਰਿਟੀ ਗਾਰਡ ਹੁੰਦੇ ਨੇ ਜਾਂ ਹੋਰ ਆਲੇ ਦੁਆਲੇ ਦੇ ਡਰਾਈਵਰ ਹੁੰਦੇ ਨੇ, ਉਹ ਦੇਖਦੇ ਨੇ ਤਾਂ ਇੱਕ ਬਹੁਤ ਹੀ ਮੰਦਭਾਗੀ ਘਟਨਾ ਸਾਹਮਣੇ ਆਉਂਦੀ ਹੈ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ ਅਸੀਂ। ਇਹ ਉਹ ਕੈਂਟਰ ਹੈ, ਟੈਂਕਰ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਉਹ ਰਾਤ ਨੂੰ ਠੰਡ ਤੋਂ ਬਚਾਅ ਦੇ ਲਈ ਆਪਣਾ ਟੈਂਕਰ ਬੰਦ ਕਰਕੇ ਸੋ ਜਾਂਦੇ ਨੇ, ਪਰ ਉਸ ਤੋਂ ਬਾਅਦ ਅਜਿਹੀ ਮੰਦਭਾਗੀ ਘਟਨਾ ਹੁੰਦੀ ਹੈ ਕਿ ਉਸ ਦੇ ਵਿੱਚ ਡਰਾਈਵਰ ਕੰਡਕਟਰ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਕਿਹਾ ਜਾ ਰਿਹਾ ਕਿ ਜਿਹੜੀ ਅੰਗੀਠੀ ਸਾਹਮਣੇ ਪਈ ਹੈ, ਤਸਵੀਰਾਂ 'ਚ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ, ਉਹ ਅੰਗੀਠੀ ਇਹਨਾਂ ਨੇ ਬਾਲੀ ਹੋਈ ਸੀ ਤਾਂ ਕਿ ਠੰਡ ਤੋਂ ਜਿਹੜਾ ਹੈ ਬਚਾਅ ਕੀਤਾ ਜਾਵੇ, ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਇਹ ਅੰਗੀਠੀ ਜਿਹੜੀ ਦੇਖ ਰਹੇ ਹੋ ਤੁਸੀਂ, ਅੰਗੀਠੀ ਦੀ ਗੈਸ ਜਿਹੜੀ ਹੈ ਉਹ ਚੜ ਜਾਂਦੀ ਹੈ, ਜਿਸ ਦੇ ਕਾਰਨ ਉਹਨਾਂ ਨੂੰ ਇਹ ਸਮਾਂ ਤੱਕ ਨਹੀਂ ਮਿਲਦਾ ਕਿ ਉਹ ਉੱਠ ਕੇ ਇਸ ਟੈਂਕਰ ਦੇ ਵਿੱਚੋਂ, ਕੈਂਟਰ ਦੇ ਵਿੱਚੋਂ ਬਾਹਰ ਆਉਣ, ਤਾਂ ਦੋਹਾਂ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ। ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਹੈ ਜਾਣਕਾਰੀ ਇਸ ਫੈਕਟਰੀ ਦੇ ਸਿਕਿਉਰਿਟੀ ਗਾਰਡਸ ਨੇ ਦੇ ਦਿੱਤੀ ਹੈ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ। ਫੋਰੈਂਸਿਕ ਟੀਮਾਂ ਜਿਹੜੀਆਂ ਨੇ ਜਾਂਚ ਦੇ ਲਈ ਉਹ ਵੀ ਮੌਕੇ ਦੇ ਉੱਤੇ ਕੁਝ ਕੁ ਸਮੇਂ ਦੇ ਵਿੱਚ ਇੱਥੇ ਪਹੁੰਚ ਰਹੀਆਂ ਨੇ। ਪਰਿਵਾਰ ਨੂੰ ਜਿਹੜਾ ਸੂਚਿਤ ਕਰ ਦਿੱਤਾ ਹੈ। ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ, ਪੂਰਾ ਮਾਮਲਾ ਕੀ ਸੀ, ਕਿਸ ਤਰ੍ਹਾਂ ਇਹ ਜਿਹੜੇ ਮੰਦਭਾਗੀ ਘਟਨਾ ਹੈ ਉਹ ਵਾਪਰਦੀ ਹੈ, ਪੁਲਿਸ ਪ੍ਰਸ਼ਾਸਨ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਨਾਮ ਕੀ ਹੈ ਤੁਹਾਡਾ, ਕਿਹੜੀ ਜਗ੍ਹਾ
ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ। ਮੈਂ ਆਰਮੀ ਚੋਂ ਰਿਟਾਇਰਡ ਆ ਕੇ ਇੱਥੇ ਭੱਟੀਆਂ ਬਤੌਰ ਸਿਕਿਉਰਿਟੀ ਅਫਸਰ ਹਾਂ ਜੀ।
ਤੋਂ, ਕਿਹੜੀ ਫੈਕਟਰੀ ਦੇ ਵਿੱਚ?
ਆਹਰ Food and Fat Private Limited ਹੈ ਜੀ, ਸਾਡੀ ਫੈਕਟਰੀ ਹੈ, ਭੱਟੀਆਂ ਦੇ ਵਿੱਚ ਹੈ ਜੀ, ਭੱਟੀਆਂ ਪਿੰਡ ਦੇ ਵਿੱਚ ਹੈ, ਮਾਛੀਵਾੜੇ ਤੋਂ 3 ਕਿਲੋਮੀਟਰ ਦੂਰ।
ਕੀ ਗੱਲਬਾਤ ਹੁੰਦੀ ਹੈ ਬਾਈ ਜੀ, ਜਿਹੜੀਆਂ ਡੈੱਡ ਬੋਡੀਆਂ ਮਿਲੀਆਂ ਨੇ, ਕੀ ਕਿਸ ਤਰ੍ਹਾਂ ਇਹ ਜਿਹੜਾ ਹਾਦਸਾ ਹੋਇਆ, ਜਿਵੇਂ ਇਹ ਮੰਦਭਾਗੀ ਘਟਨਾ?
ਇਹ ਹਾਦਸਾ ਇਹ ਤਾਂ ਮੰਦਭਾਗੀ ਹੈ ਜੀ, ਇਹਨਾਂ ਦੀ ਆਈ ਹੋਈ ਸੀਗੀ। ਇਹ ਵਿਚਾਰਿਆਂ ਨੇ ਇਕੱਠਿਆਂ ਨੇ, ਡਰਾਈਵਰਾਂ ਨੇ, ਇਹਨਾਂ ਦੇ ਪਿੰਡ ਦੇ ਡਰਾਈਵਰ ਨੇ ਸਾਡੇ ਕੋਲ, ਰੋਟੀ ਪਾਣੀ ਖਾ ਕੇ ਇਹ ਸੌਂ ਗਏ ਨੇ। ਸਵੇਰੇ ਉਹਨਾਂ ਨੇ ਚਾਹ ਚੂਹ ਪਿਲਾਉਣ ਲੱਗਿਆ ਇਹਨਾਂ ਨੂੰ ਜਦੋਂ ਉਠਾਇਆ ਹੈ, ਇਹ ਸੁੱਤੇ ਪਏ ਮਿਲੇ, ਵਿੱਚੇ ਸੁੱਤੇ ਪਏ ਮਿਲੇ ਹੈਗੇ ਆ।
ਵਿੱਚ
ਫਿਰ ਸਾਨੂੰ ਦੱਸਤਾ, ਫਿਰ ਅਸੀਂ ਆਪਣੇ ਉੱਪਰ ਸੀਨੀਅਰਾਂ ਨੂੰ, ਬਾਬੂਆਂ ਨੂੰ ਦੱਸਤਾ ਤੇ ਉਹ ਦੱਸਦਿਆਂ ਦੱਸਦਿਆਂ ਫਿਰ ਮੈਨੂੰ ਇਹਨਾਂ ਦੀ ਹਾਲਾਤ ਦੇਖ ਕੇ ਫਿਰ ਮੈਂ ਐਂਬੂਲੈਂਸ ਨੂੰ ਫੋਨ ਕੀਤਾ। ਐਂਬੂਲੈਂਸ ਵਾਲਿਆਂ ਨੇ ਆ ਕੇ ਕਿਹਾ ਵੀ ਇਹ ਤਾਂ ਡੈਥ ਬੋਡੀਆਂ ਨੇ ਜੀ। ਫਿਰ ਪੁਲਿਸ ਨੂੰ ਫੋਨ ਕੀਤਾ ਗਿਆ ਜੀ। ਇਹ ਸਾਰੀ ਕਾਰਵਾਈ ਫਿਰ ਹੋਈ ਹੈ ਜੀ।
ਇਹ ਕਦੋਂ?
ਸਾਡੇ ਕੋਲ ਸਾਰੀਆਂ ਟੀਮਾਂ ਐਨ ਟਾਈਮ ਸਿਰ ਪਹੁੰਚੀਆਂ ਵਿਚਾਰੀਆਂ, ਸਾਰੇ ਬੰਦੇ ਪਹੁੰਚ ਰਹੇ ਆ।
ਹਾਂ
ਇਹ ਫਿਰ ਪੁਲਿਸ ਵਾਲਿਆਂ ਨੇ ਆ ਕੇ ਕਿਹਾ ਵੀ ਫੋਰੈਂਸਿਕ ਮੰਗਾਣੀ ਹੈਗੀ ਹੈ, ਜਿਹੜੀ ਉਹ ਟੀਮ ਹੈਗੀ ਆ, ਉਹ ਵੀ ਟੀਮਾਂ ਐਨ ਟਾਈਮ ਸਿਰ ਪਹੁੰਚ ਰਹੀਆਂ ਹੈਗੀਆਂ।
ਹਾਂ, ਇਹ ਕਦੋਂ ਇੱਥੇ ਪਹੁੰਚਦੀ ਹੈ ਗੱਡੀ? ਕਿੰਨੇ ਕੁ ਦਿਨ ਪਹਿਲਾਂ ਪਹੁੰਚਦੀ ਹੈ?
ਇਹ ਗੱਡੀ ਸਾਡੇ ਕੋਲ 5 ਤਰੀਕ ਦੀ ਆਈ ਹੋਈ ਸੀ।
ਹਾਂ।
5 ਤਰੀਕ ਨੂੰ ਸ਼ਾਮ ਨੂੰ ਆਈ ਸੀਗੀ ਤੇ ਲੋਡ ਕਰਨ ਵਾਸਤੇ ਖਾਲੀ ਆਈ ਸੀਗੀ ਸਾਡੇ ਕੋਲ।
ਹੂੰ ਹੂੰ।
ਹਾਂਜੀ।
ਇਹਨਾਂ ਦੇ ਨਾਮ ਵਗੈਰਾ ਕੀ ਹੈਗੇ ਜਿਹੜੇ ਡਰਾਈਵਰਾਂ ਦੀ
ਇੱਕ ਦਾ ਨਾਂ ਜੀ ਛੋਟੂ ਹੈ ਜੀ, ਇੱਕ ਦਾ ਨਾਂ ਸ਼੍ਰੀ ਭਗਵਾਨ ਹੈ ਜੀ। ਇਹਨਾਂ ਦੇ ਘਰਦਿਆਂ ਦੇ ਨੰਬਰ ਲੈ ਕੇ ਘਰਦਿਆਂ ਨੂੰ ਦੱਸਤਾ ਹੈਗਾ ਜੀ। ਇਹ ਜਿਹੜੀ ਗੱਡੀ ਹੈ, ਜਿਹੜਾ ਮਾਲਕ ਆ ਗੱਡੀ ਦਾ, ਉਹਨੂੰ ਦੱਸਤਾ ਹੈਗਾ ਜੀ, ਉਹ ਵੀ ਆ ਰਹੇ ਹੈਗੇ ਆ। ਅਸੀਂ ਆਪਣੇ ਮਾਲਕਾਂ ਨੂੰ ਵੀ ਦੱਸਤਾ, ਜਿਹੜਾ ਕਿ ਅਸੀਂ ਇੱਕ ਐਜ ਏ ਸਿਕਿਉਰਿਟੀ ਅਫਸਰ ਜਿਹੜਾ ਮੇਰਾ ਫਰਜ਼ ਸੀ, ਮੈਂ ਪੂਰਾ ਟੀਮ ਦਾ ਵੀ ਸਾਥ ਦਿੱਤਾ ਜੀ ਤੇ ਉਹਨਾਂ ਨੂੰ ਵੀ ਜੋ ਕਿਹਾ ਵੀ ਉਹਨਾਂ ਨੇ ਜੋ ਜਿੱਦਾਂ ਕਾਰਵਾਈ ਕਰਨੀ ਹੈਗੀ ਆਪਣੀ ਉਹ ਕਰ ਲੈਣ।
ਜੀ।
ਤੇ
ਕੀ ਲੱਗਦਾ ਕੀ ਹੈ ਜਿਹੜੀ ਡੈਥ ਹੋਈ, ਕਿਸ ਤਰ੍ਹਾਂ ਹੋਇਆ?
ਇਹ ਹਾਦਸਾ ਹੈ, ਹਾਦਸਾ ਹੀ ਹੋਇਆ ਜੀ। ਉਹਨਾਂ ਨੂੰ ਉਹ ਜਾਣੀ ਸੌਂ ਗਏ ਅੰਦਰ, ਖਿੜਕੀ ਖੋਲ੍ਹਣ ਦੀ ਉਹਨਾਂ ਨੂੰ ਆਕਸੀਜਨ ਨਹੀਂ ਮਿਲੀ ਜਾਂ ਕੀ ਹੋਇਆ ਕੀ ਨਹੀਂ ਜੀ।
ਹਾਂ। ਹੂੰ।
ਇਹ ਤਾਂ ਹੁਣ ਬਾਕੀ ਟੀਮਾਂ ਜਿੱਦਾਂ ਸਰਚ ਕਰਨਗੀਆਂ ਜੀ ਜੋ ਵੀ ਹੈ।
ਉਸ ਦੇ ਉੱਤੇ ਹੱਥ ਸੇਕ ਰਹੇ ਸੀ ਜਿਵੇਂ ਅੰਗੀਠੀ ਅੰਦਰ ਪਈ ਹੈ ਵਿੱਚ ਨਾਲ ਕਿੱਦਾਂ?
ਨਹੀਂ ਨਹੀਂ ਜੀ, ਸੁੱਤੇ ਪਏ ਸੀ ਹੁਣ ਲਾ ਕੇ ਜੀ।
ਹਾਂ, ਬਈ ਗਰਮ ਸਰਦੀ ਤੋਂ ਬਚਾਅ ਦੇ ਲਈ।
ਹਾਂ, ਹੁਣ ਇਹ ਤਾਂ ਹੁਣ ਸਾਨੂੰ ਵੀ ਪਤਾ ਨਹੀਂ ਜੀ, ਇੰਨਾ ਤਾਂ ਅਸੀਂ ਧਿਆਨ ਨਹੀਂ ਦਿੰਦੇ ਹੈਗੇ। ਟਰੱਕ ਖੜੇ ਨੇ ਜੀ ਤੁਹਾਡੇ ਸਾਹਮਣੇ ਇੱਥੇ ਬੰਦ ਖੜੇ ਆ ਜੀ ਰਾਤ ਨੂੰ, ਤੇ ਮੈਂ ਤਾਂ ਮੁੰਡਿਆਂ ਨੂੰ ਦੱਸ ਦਿੰਦਾ ਹੁੰਦਾ ਵੀ ਪਤਾ ਵੀ ਘੁੰਮਦੇ ਰਹੋ।
ਹੂੰ ਜੀ ਬਿਲਕੁਲ। ਹੂੰ
ਅਸੀਂ ਤਾਂ ਗੇਟ ਤੇ ਹੁੰਦੇ ਆ, ਜਿਹੜੇ ਮੁੰਡੇ ਹੁੰਦੇ ਆ ਗੇਟ ਤੇ ਹੁੰਦੇ ਆ, ਅੰਦਰ ਘੁੰਮਦੇ ਆ, ਟਰੱਕਾਂ ਵੱਡੀਆਂ ਆਉਂਦੀਆਂ।
ਹੂੰ ਹੂੰ
ਜੇ ਇਹ ਖੋਲ੍ਹਣ ਨੂੰ ਕਹਿੰਦੇ ਕਿਸੇ ਨੂੰ, ਕੋਈ ਲੱਤ ਬਾਂਹ ਹੀ ਮਾਰਦੇ, ਫਿਰ ਤਾਂ ਪਤਾ ਲੱਗ ਜਾਣਾ ਸੀ।
ਹੂੰ।
ਕੋਲ ਕੋਲ ਗੱਡੀਆਂ ਸਾਹਮਣੇ ਦੂਜੇ ਪਾਸੋਂ ਵੀ ਮੂੰਹ ਕਰਕੇ ਪਏ ਆ ਬੰਦੇ।
ਹਾਂ।
ਨਹੀਂ, ਇਹਨਾਂ ਮਤਲਬ ਇਹਨਾਂ ਨੂੰ ਉੱਠਣ ਦਾ ਮੌਕਾ ਹੀ ਨਹੀਂ ਦਿੱਤਾ ਰੱਬ ਨੇ।
ਕਿੰਨੇ ਕੁ ਵਜੇ ਗੱਡੀ ਦੇ ਵਿੱਚ ਜਾ ਕੇ ਪਏ ਰਾਤ ਨੂੰ, ਕੁਛ ਹੈ ਆਈਡੀਆ ਤੁਹਾਨੂੰ, ਜਾਣਕਾਰੀ ਕੁਛ?
ਇਹਦੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ ਜੀ ਮੈਨੂੰ।
ਹਾਂ
ਹੁਣ ਇਹ ਆਪਣਾ ਰੋਟੀਆਂ ਪਕਾ ਕੇ, ਰੋਟੀ ਖਾ ਕੇ, ਰੋਟੀ ਪਾਣੀ ਖਾ ਕੇ ਇੰਨਾ ਧਿਆਨ ਨਹੀਂ ਦੇ ਸਕਦਾ ਇਸ।
ਜੀ।
ਹਾਂਜੀ, ਸਾਨੂੰ ਸੂਚਨਾ ਮਿਲੀ ਸੀ ਜੀ ਇੱਥੇ ਫੈਕਟਰੀ 'ਚ ਇੱਕ ਟਰੱਕ ਖੜਾ, ਟਰੱਕ ਦੇ ਵਿੱਚ ਦੋ ਡੈੱਡ ਬੋਡੀਆਂ ਮਿਲੀਆਂ ਨੇ। ਅਸੀਂ ਪਹੁੰਚ ਗਏ ਜੀ ਇੱਥੇ ਤੇ ਡਰਾਈਵਰ ਦਾ ਨਾਮ ਪਤਾ ਲੱਗਿਆ ਛੋਟੂ ਰਾਮ ਜੀ, ਤੇ ਜਿਹੜਾ ਹੈਗਾ ਇਹਦਾ ਕਨੈਕਟਰ ਉਹਦਾ ਨਾਮ ਹੈਗਾ ਸ਼੍ਰੀ ਭਗਵਾਨ। ਤੇ ਸਾਡੀਆਂ ਫੋਰੈਂਸਿਕ ਸਾਇੰਸ ਦੀਆਂ ਟੀਮਾਂ ਆ ਰਹੀਆਂ ਨੇ, ਉਹ ਚੈੱਕ ਕਰਨਗੀਆਂ ਵੀ ਕੀ ਰੀਜਨ ਕੀ ਇਹਨਾਂ ਦੀ ਮੌਤ ਦਾ ਜੀ।
ਮੁੱਢਲੀ ਜਾਂਚ ਦੌਰਾਨ ਕੀ ਰੀਜ਼ਨ ਸਾਹਮਣੇ ਆਇਆ ਜੀ?
ਮੁੱਢਲੀ ਜਾਂਚ ਤਾਂ ਜੇ ਉਹ ਅੰਗੀਠੀ ਪਈ ਆ ਜੀ ਉੱਥੇ ਇੱਕ ਕੋਲਿਆਂ ਵਾਲੀ, ਉਹ ਤੋਂ ਜਾਪਦਾ, ਬਾਕੀ ਕਲੀਅਰ ਹੋ ਜਾਊਗਾ ਸਾਡੇ ਟੀਮ ਆਉਣ ਤੇ, ਫਿਰ ਤੁਹਾਨੂੰ ਅਗਲੀ ਗੱਲਬਾਤ ਸ਼ੇਅਰ ਕਰ ਲਾਂਗੇ।
ਪਰਿਵਾਰਕ ਮੈਂਬਰ ਨੂੰ ਸੂਚਿਤ ਕਰ ਦਿੱਤਾ ਜੀ?
ਹਾਂਜੀ, ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜਾਣਕਾਰੀ ਦੇ ਦਿੱਤੀ ਹੈ ਜੀ।
ਐਸੇ ਸਾਹਿਬ, ਕੋਈ ਹੋਰ ਚੀਜ਼ ਗੱਲਬਾਤ ਤਾਂ ਨਹੀਂ ਲੱਗਦੀ ਕੋਈ, ਜਿਵੇਂ ਕੋਈ ਕਤਲ ਦਾ ਕੋਈ ਅਜਿਹੀ ਗੱਲ ਤਾਂ ਨਹੀਂ ਹੈ ਕੁਛ?
ਨਹੀਂ, ਮੁੱਢਲੀ ਜਾਂਚ ਤੋਂ ਇਹ ਹੈ ਵੀ ਉੱਥੇ ਅੰਗੀਠੀ ਪਈ ਆ ਕੋਲਿਆਂ ਵਾਲੀ, ਵੀ ਇਹੀ ਜਾਪਦਾ ਵੀ ਇਹਨਾਂ ਨੂੰ ਗੈਸ ਚੜੀ ਆ। ਬਾਕੀ ਸਾਡੀ ਫੋਰੈਂਸਿਕ ਸਾਇੰਸ ਟੀਮਾਂ ਆ ਰਹੀਆਂ ਨੇ, ਉਹਨਾਂ ਨੂੰ ਚੈੱਕ ਕਰਨਗੀਆਂ, ਅੱਗੇ ਸਾਨੂੰ ਜਾਣਕਾਰੀ ਦੇਣਗੀਆਂ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਲਾਂਗੇ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਉਸ ਫੈਕਟਰੀ ਦੇ ਸਟਾਫ ਦੇ ਨਾਲ, ਪੁਲਿਸ ਪ੍ਰਸ਼ਾਸਨ ਦੇ ਨਾਲ। ਜਿਹੜੀ ਮੁੱਢਲੀ ਜਾਂਚ ਤੋਂ ਪਤਾ ਲੱਗਿਆ, ਪੁਲਿਸ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਜਿਹੜੀ ਅੰਗੀਠੀ ਉਹਨਾਂ ਨੇ ਆਪਣੇ ਠੰਡ ਦੇ ਬਚਾਅ ਦੇ ਲਈ ਅੰਦਰ ਬਾਲੀ ਹੋਈ ਸੀ, ਉਸ ਦੀ ਜਿਹੜੀ ਗੈਸ ਹੈ ਉਹ ਚੜਨ ਦੇ ਕਾਰਨ ਉਹਨਾਂ ਦੇ ਫੇਫੜਿਆਂ ਤੱਕ ਉਹ ਗੈਸ ਪਹੁੰਚ ਜਾਂਦੀ ਹੈ, ਜਿਸ ਕਾਰਨ ਉਹਨਾਂ ਨੂੰ ਨਾ ਤਾਂ ਉਸ ਟਰੱਕ ਦਾ ਟੈਂਕਰ ਦੇ ਕੈਬਨ ਜਿਸ ਦੇ ਵਿੱਚ ਉਹ ਸੁੱਤੇ ਪਏ ਸੀਗੇ, ਜਿਸ ਦੇ ਵਿੱਚ ਉਹਨਾਂ ਨੇ ਉਹ ਅੰਗੀਠੀ ਬਾਲੀ ਹੋਈ ਸੀ, ਨਾ ਤਾਂ ਉਸ ਦੇ ਕਿਸੇ ਵੀ ਸ਼ੀਸ਼ੇ ਨੂੰ ਖੋਲ੍ਹਣ ਦਾ ਮੌਕਾ ਮਿਲਿਆ, ਨਾ ਹੀ ਉਹਨਾਂ ਨੂੰ ਕੋਈ ਤਾਕੀ ਖੋਲ੍ਹਣ ਦਾ ਮੌਕਾ ਮਿਲਿਆ, ਤੇ ਜਿਸ ਕਰਕੇ ਜ਼ਹਿਰੀਲੀ ਗੈਸ ਚੜਨ ਦੇ ਕਾਰਨ ਉਹਨਾਂ ਦੀ ਜਿਹੜੀ ਹੈ ਉਹ ਉਸ ਵਜ੍ਹਾ ਕਰਕੇ ਉਹ ਦੋਨੋਂ ਉੱਥੇ ਸੁੱਤੇ ਹੀ ਰਹਿ ਗਏ। ਬਾਕੀ ਜਿਹੜੀ ਜਾਂਚ ਹੈ ਇਸ ਮਾਮਲੇ ਦੀ ਤਹਿ ਤੱਕ ਜਿਹੜੀ ਹੈ ਜ਼ਰੂਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਮੇਨ ਜਿਹੜਾ ਕਾਰਨ ਮੰਨਿਆ ਜਾ ਰਿਹਾ ਹੈ ਉਹ ਅੰਗੀਠੀ ਹੀ ਮੰਨੀ ਜਾ ਰਹੀ ਹੈ, ਕਿਉਂਕਿ ਅਸੀਂ ਅਕਸਰ ਠੰਡ ਤੋਂ ਬਚਾਅ ਦੇ ਲਈ ਆਪਣੀ ਅੰਗੀਠੀ ਜਿਹੜੀ ਹੈ ਉਹ ਬਾਲ ਕੇ ਰੱਖ ਲੈਂਦੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਕਮਰਾ ਬੰਦ ਹੈ, ਜਿਸ ਕਾਰਨ ਉਸ ਦਾ ਨੁਕਸਾਨ ਹੈ ਜਿਹੜਾ ਉਹ ਦੇਖਣ ਨੂੰ ਸਾਨੂੰ ਮਿਲ ਸਕਦਾ ਹੈ। ਕਿਉਂਕਿ ਇੱਕ ਗਰੀਬ ਪਰਿਵਾਰ ਦੇ ਦੋਨੋਂ ਡਰਾਈਵਰ ਦੱਸੇ ਜਾ ਰਹੇ ਨੇ, ਜਿਹੜੇ ਕਿ ਯੂਪੀ ਤੋਂ ਪੰਜਾਬ ਦੇ ਵਿੱਚ ਆਪਣੀ ਰੋਜੀ ਰੋਟੀ ਕਮਾਉਣ ਦੇ ਲਈ ਇਸ ਟੈਂਕਰ ਨੂੰ ਚਲਾ ਕੇ ਇੱਥੇ ਪਹੁੰਚੇ ਸੀਗੇ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ, ਜਿਹੜਾ ਉਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਮੌਤ ਉਹਨਾਂ ਨੂੰ ਖਿੱਚ ਲਿਆਉਂਦੀ ਹੈ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।